ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਕੋਠੇ ਰਾਮਸਰ ਆਏ ਸੀ ਜੀ, ਮੇਰੀ ਫੀਲਡ 'ਚ ਹੀ ਇਹ ਪਿੰਡ ਪੈਂਦਾ ਜੀ, ਢਿੱਲਵਾਂ ਦੇ ਨਾਲ। ਕੋਟਕਪੂਰੇ ਤੋਂ ਜਦੋਂ ਬਠਿੰਡੇ ਨੂੰ ਜਾਂਦੇ ਆ ਜੀ, ਮੇਰੀ ਫੀਲਡ ਤੁਹਾਨੂੰ ਪਤਾ ਇੱਧਰ ਹੈਗੀ ਹੈ ਜੀ, ਹਰੀਨੋ ਪਿੰਡ ਆ ਮੇਰਾ, ਸਾਰਿਆਂ ਨੂੰ ਪਤਾ ਹੀ ਹੈ ਜੀ। ਬਾਕੀ ਮੈਂ ਵੀਡੀਓ ਦੇ ਸ਼ੁਰੂ 'ਚ ਨੰਬਰ ਵੀ ਆਪਦਾ ਬੋਲ ਹੀ ਦਿੰਨਾ ਜੀ। ਪਿੰਡ ਹਰੀਨੋ ਹੈ ਜੀ ਮੇਰਾ, ਜ਼ਿਲ੍ਹਾ ਫਰੀਦਕੋਟ ਆ ਜੀ। ਅਠਾਨਵੇਂ ਇੱਕ ਅੱਠ ਪੰਜ ਤਿੰਨ ਚਾਰ ਜ਼ੀਰੋ ਛੇ ਛੇ ਮੇਰਾ ਨੰਬਰ ਹੈ ਜੀ। ਇਹ 'ਚ ਤੁਹਾਨੂੰ ਅੱਜ ਜਿਹੜੇ ਪਸ਼ੂ ਚੈੱਕ ਕੀਤੇ ਉਹ ਦਿਖਾਵਾਂਗੇ ਜੀ। ਤੇ ਇੱਕ ਆ ਜਿਹੜੀ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਆ, ਇਹ ਝੋਟੀ ਤੋਂ ਇਹਨਾਂ ਦੇ ਮੈਂ ਆਉਣ ਲੱਗਿਆ ਬਾਈਆਂ ਦੇ। ਚਲੋ ਭਲਾ ਮੇਰੀ ਫੀਲਡ 'ਚ ਹੀ ਪਿੰਡ ਆ, ਪਰ ਮੈਨੂੰ ਇਹਨਾਂ ਦੇ ਆਉਂਦੇ ਨੂੰ ਕਰੀਬ ਕਰੀਬ ਤਿੰਨ ਤੋਂ ਚਾਰ ਸਾਲ ਹੋਏ ਆ ਜੀ, ਢਾਈ ਤੋਂ ਤਿੰਨ ਸਾਲ ਹੋਏ ਹੋਣਗੇ, ਮੇਰਾ ਬਾਹਲਾ ਅੰਦਾਜ਼ਾ ਨਹੀਂ ਮੈਨੂੰ। ਕਿਉਂ ਆ ਝੋਟੀ ਜਿਹੜੀ ਗੱਭਣ ਹੋਈ ਸੀ ਉਹ ਆਪਣੇ ਤੋਂ ਹੀ ਹੋਈ ਸੀ ਉਦੋਂ। ਇਹ ਛੇ ਤੋਂ ਸੱਤ ਵਾਰੀ ਰਿਪੀਟ ਕਰ ਚੁੱਕੀ ਸੀ ਜੀ, ਸਾਹਨ ਤੋਂ ਵੀ ਨਹੀਂ ਰਹੀ ਸੀਗੀ ਤੇ ਤਿੰਨ ਚਾਰ ਡਾਕਟਰਾਂ ਤੋਂ ਵੀ ਮੰਨ ਲਓ ਗੱਭਣ ਨਹੀਂ ਹੋਈ ਸੀ ਜੀ। ਉਸ ਤੋਂ ਬਾਅਦ ਮੰਨ ਲਓ ਆਪਾਂ ਸੰਪਰਕ ਕੀਤਾ ਇਹਨਾਂ ਨੇ ਬਾਈਆਂ ਨੇ ਤੇ ਆਪਾਂ ਇਹਨੂੰ ਮੰਨ ਲਓ ਇੱਕੇ ਵਾਰੀ ਚ ਏਆਈ ਕਰਕੇ ਗੱਭਣ ਕਰਤਾ ਸੀਗਾ ਜੀ। ਉਦੋਂ ਸਪਲੀਮੈਂਟਾਂ ਬਾਰੇ ਵੀ ਬਾਹਲਾ ਐਵੇਂ ਤੁਹਾਨੂੰ ਕਹਿਦਾ ਮੈਨੂੰ ਕੋਈ ਬਾਹਲੀ ਨੌਲੇਜ ਨਹੀਂ ਸੀ ਜੀ। ਚਲੋ ਹੁਣ ਤਾਂ ਜਿਵੇਂ ਜਿਵੇਂ ਕੰਮ ਕਰੀ ਜਾਂਦੇ ਆ ਉਵੇਂ ਵਧੀ ਜਾਂਦਾ। ਕੋਈ ਸਪਲੀਮੈਂਟ ਨਹੀਂ, ਨਾਰਮਲ ਸਿਰਫ ਦੋ ਏਆਈਆਂ ਕਰਕੇ ਇਹਦੇ ਬਸ ਅਸ਼ੋਰਡ ਜਿਹੜਾ ਕੈਰਸ ਕੰਪਨੀ ਦਾ ਆਉਂਦਾ, ਸਿਰਫ ਢਾਈ ਐਮ ਐਲ ਇਹਦੇ ਆਈਵੀ ਕੀਤਾ ਸੀਗਾ ਜੀ ਆਪਾਂ, ਤੇ ਇਹ ਝੋਟੀ ਗੱਭਣ ਹੋ ਗਈ ਸੀ। ਇਹ ਕੱਟਿਆਂ ਵਾਲਿਆਂ ਨੂੰ ਵੇਚਣ ਨੂੰ ਤਿਆਰ ਸੀ। ਸਹੀ ਗੱਲ ਆ ਬਈ?
ਹਾਂਜੀ ਹਾਂਜੀ।
ਜਦੋਂ ਆਪਾਂ ਸ਼ੁਰੂ ਚ ਆਉਣ ਲੱਗੇ ਆ ਇਹਦੇ ਚੋਂ ਇਹ ਝੋਟੀ ਦੇ ਹੀ ਆਏ ਆ ਨਾ? ਕਿੰਨੇ ਕੁ ਵਾਰੀ ਨਹੀਂ ਰਹੀ ਸੀ ਉਦੋਂ ਇਹ?
ਹਾਂਜੀ ਹਾਂਜੀ। ਤੇ ਛੇ ਸੱਤ ਵਾਰੀ ਬਣਾ ਚੁੱਕੇ ਸੀ ਪਰ ਰਹੀ ਨਹੀਂ ਸੀਗੀ।
ਰਹੀ ਨਹੀਂ ਸੀ ਹਨਾ? ਤੇ ਆਪਾਂ ਫਿਰ
ਹਾਂਜੀ ਹਾਂਜੀ। ਡਾਕਟਰ ਕੁਲਵਿੰਦਰ ਜੀ ਪਹਿਲੀ ਵਾਰੀ ਆਏ ਸਾਡੇ, ਪਹਿਲੀ ਵਾਰੀ ਆਏ ਤੇ ਪਹਿਲੀ ਵਾਰੀ ਟੀਕੇ ਭਰਨ ਨਾਲ ਹੀ ਸਾਡੇ ਝੋਟੀ ਗੱਭਣ ਹੋ ਚੁੱਕੀ ਸੀ।
ਸੁਖਵਿੰਦਰ, ਸੁਖਵਿੰਦਰ, ਹਾਂ ਹਾਂ ਹਾਂ, ਗੱਭਣ ਹੋ ਗਈ ਸੀ। ਹਾਂ ਸਹੀ।
ਹਾਂਜੀ।
ਇਹ ਤੇ ਹੁਣ ਆਪਾਂ ਅੱਜ ਇਹਦੇ ਦੂਰੀ ਵਾਰੀ ਇਹ ਹੀ ਕਰਤੀ ਹੈ ਜੀ। ਐਦੂ ਪਹਿਲਾਂ ਇੱਕ ਵਾਰੀ ਇਹ ਰਿਪੀਟ ਕਰ ਚੁੱਕੀ ਹੈ। ਇਹ ਵੀ ਥੋੜਾ ਜਿਹਾ ਡਰੇ ਵੇ ਆ, ਕਹਿੰਦੇ ਵੀ ਪਹਿਲਾਂ ਆਪਾਂ ਬਹੁਤ ਔਖੀ ਗੱਭਣ ਕੀਤੀ ਸੀ। ਮੈਂ ਕਿਹਾ ਵੀ ਕੋਈ ਏਡੀ ਦਿੱਕਤ ਨਹੀਂਗੀ। ਤੇ ਅੱਜ ਇਹਦੇ ਏਆਈ ਕੀਤੀ ਹੈ ਜੀ। ਤੇ ਬਾਈ ਦੀਆਂ ਤਿੰਨ ਮੱਝਾਂ ਚੈੱਕ ਕੀਤੀਆਂ ਆਪਾਂ ਜੀ। ਇੱਕ ਤਾਂ ਝੋਟੀ ਸਾਹਮਣੇ ਤੁਸੀਂ ਦੇਖ ਰਹੇ ਹੋ ਨੀਲੀ ਰਾਵੀ ਦੀ ਜੀ, ਇਹ ਦੋ ਮਹੀਨਿਆਂ ਦੀ ਗੱਭ ਹੋ ਚੁੱਕੀ ਹੈ ਜੀ ਇੱਕੇ ਏਆਈ ਤੇ, ਠੀਕ ਹੈ। ਤੇ ਇੱਕ ਉਹ ਸਾਹਮਣੀ ਮੱਝ ਹੈ ਜੀ, ਠੀਕ ਹੈ, ਇਹ ਤਿੰਨ ਮਹੀਨਿਆਂ ਦੀ ਗੱਭ ਹੋ ਚੁੱਕੀ ਹੈ ਜੀ। ਤੇ ਉਹ ਝੋਟੀ ਚਾਰ ਮਹੀਨਿਆਂ ਦੀ ਗੱਭ ਹੋ ਚੁੱਕੀ ਹੈ। ਬਾਹਲੇ ਵਾਰੀ ਟੀਕੇ ਤਾਂ ਨਹੀਂ ਭਰੇ ਬਾਈ? ਇੱਕ ਇੱਕ ਵਾਰੀ ਜੀ।
ਨਹੀਂ ਨਹੀਂ ਨਹੀਂ, ਇੱਕ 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 ਵਾਰੀ ਭਰ।
ਇੱਕ ਆਪਣੇ ਗਵਾਂਢੀਆਂ ਦੀ ਝੋਟੀ ਵੀ ਕੀਤੀ ਸੀ, ਉਹ ਵੀ ਰਿਪੀਟਰ ਸੀ ਹਨਾ, ਉਹ ਵੀ ਸੂਣ ਵਾਲੀ ਹੈ, ਨੇੜੇ ਹੀ ਹੋਵੇ ਨਾ ਮਲ।
ਹਾਂਜੀ ਹਾਂਜੀ ਹਾਂ, ਹਾਂਜੀ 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 ਹਾਂਜੀ। ਉਹ ਇੱਕ ਦੇ ਦਿਨ ਚ ਬਸ ਸੂਣ ਵਾਲੀ ਹੈ ਜੀ।
ਹਾਂ ਹਾਂ, ਆਹ ਝੋਟੀ ਤੋਂ ਬਾਅਦ ਕੀਤੀ ਸੀ ਹਨਾ।
ਹਾਂਜੀ ਹਾਂਜੀ।
ਤੇ ਬਾਈ ਦੇ ਪਸ਼ੂਆਂ ਦੀ ਤੁਸੀਂ ਸਿਹਤ ਚੈੱਕ ਕਰੋ ਜੀ, ਦੇਖੋ ਕਿੰਨੀ ਸੋਹਣੀ ਸਿਹਤ ਹੈ। ਕੋਈ ਬਾਈ ਜੀ ਚਾਰ ਨਹੀਂ ਪਾਉਂਦੇਗੇ ਪਸ਼ੂਆਂ ਨੂੰ, ਠੀਕ ਹੈ, ਸਿਰਫ ਘਰ ਦੀ ਫੀਡ ਪਾਉਂਦੇ ਆ। ਉਹਦੇ ਤੁਹਾਨੂੰ ਬਾਈ ਤੋਂ ਪੁੱਛ ਕੇ ਦੱਸਾਂਗੇ ਵੀ ਇਹ ਕੀ ਪਾਉਂਦੇ ਆ। ਬਹੁਤ ਸੋਹਣੀ ਸਿਹਤ ਆ ਪਸ਼ੂਆਂ ਦੀ, ਦੇਖ ਲਓ ਤੁਸੀਂ, ਕਿਸੇ ਵੀ ਪਸ਼ੂ ਦੇ ਹੱਡ ਨਹੀਂ ਦਿਸਦੇਗੇ। ਜਿਵੇਂ ਹੁਣ ਤੋਕੜ ਮੱਝਾਂ ਹੋਈਆਂ ਹੋਈਆਂ ਨਹੀਂ, ਅਗਲਾ ਕਹਿੰਦਾ ਦੁੱਧ ਦਿੰਦੀਆਂ ਮੱਝਾਂ ਲਿੱਸੀਆਂ ਹੋ ਜਾਂਦੀਆਂ, ਕੋਈ ਵੀ ਪਸ਼ੂ ਲਿੱਸਾ ਨਹੀਂ, ਕੋਈ ਪਾਊਡਰ ਨਹੀਂ ਪਾਉਂਦੇ ਇਹ। ਤੁਸੀਂ ਇਹ ਵੀ ਦੇਖੋ ਵੀ ਪਾਊਡਰ ਵੀ ਕੋਈ ਨਹੀਂ ਪਾਉਂਦੇ, ਕੋਈ ਮਿਨਰਲ ਮਿਕਸਚਰ ਨਹੀਂ ਪਾਉਂਦੇ। ਇੱਕੇ ਇੱਕੇ ਹੀਟ ਤੇ ਪਸ਼ੂ ਗੱਭਣ ਹੋਏ ਆ, ਵਧੀਆ ਹੀਟ ਕੱਢਦੇ ਆ ਪਸ਼ੂ। ਤੇ ਨਾਰਮਲ ਇਹ ਆਈਆਂ ਕੀਤੀਆਂ ਜੀ ਤੇ ਤਿੰਨੇ ਪਸ਼ੂ ਅੱਜ ਗੱਭਣ ਆ। ਤੇ ਆਪਾਂ ਨੂੰ ਵੀ ਪਤਾ ਵੀ ਆਪਣੀ ਖੇਤੀ ਹੈ ਜੀ, ਜਿਹੜਾ ਬੰਦਾ ਇਹ ਧੰਦੇ ਨਾਲ ਜੁੜਿਆ ਉਹਦੀ ਸਮਝ ਲਓ ਅੱਧੀ ਖੇਤੀ ਇਹ ਹੈ ਹਨਾ। ਜ਼ਮੀਨ ਤੇ ਤਾਂ ਬੰਦਾ ਛੇ ਮਹੀਨਿਆਂ ਬਾਅਦ ਡਿਪੈਂਡ ਹੈ, ਇਹਦੇ ਤੇ ਚਲੋ ਦਸ ਮਹੀਨਿਆਂ ਬਾਅਦ ਮੱਝ ਸੂੰਦੀ ਹੈ, ਪਰ ਬੰਦਾ ਸਾਰੇ ਖਰਚੇ ਆ ਜਿਹੜੇ ਉਹ ਦੁੱਧ ਤੋਂ ਕੱਢੀ ਜਾਂਦਾ ਜੀ। ਮੰਨ ਲਓ ਆਸੇ ਪਾਸਿਓਂ ਪੈਸੇ ਫੜਨ ਦੀ ਜਾਂ ਆੜ੍ਹਤ ਤੋਂ ਲਿਆਉਣ ਦੀ ਲੋੜ ਨਹੀਂ ਪੈਂਦੀ ਗੀ। ਬਾਈ ਜੀ ਨਾਲ ਵਾਹੀ ਵੀ ਕਰਦੇ ਆ, ਪਰ ਮੰਨ ਲਓ ਪਸ਼ੂਆਂ ਦਾ ਸਰਕਲ ਇਹਨਾਂ ਦਾ ਵਧੀਆ ਚੱਲਦਾ। ਬਾਕੀ ਜਗ੍ਹਾ ਬਹੁਤ ਸੋਹਣੀ ਆ, ਦੇਖੋ ਤੁਸੀਂ ਦਰਖਤ ਲੱਗੇ ਆ ਸਾਰੇ ਪਾਸੇ। ਤੇ ਮੇਨ ਤੁਹਾਨੂੰ ਪਤਾ ਮਾਹੌਲ ਵੀ ਜਿਹੜਾ ਮੇਨ ਆ ਉਹ ਉਹਦੇ ਤੇ ਡਿਪੈਂਡ ਕਰਦਾ ਜੀ ਪਸ਼ੂਆਂ ਦੀ ਸਿਹਤ। ਪਰ ਕੱਚਾ ਥਾਂ ਹੈ, ਦੇਖੋ ਪੱਕਾ ਥਾਂ ਆ ਇਕੱਲਾ ਅੰਦਰ ਆ ਜੀ। ਇੱਥੇ ਸ਼ਾਮ ਨੂੰ ਪੱਠੇ ਪਾ ਕੇ ਪਸ਼ੂਆਂ ਨੂੰ ਉਦੋਂ ਤੱਕ ਬੰਨ੍ਹਦੇ ਆ, ਉਦੋਂ ਬਾਅਦ ਇਹ ਬਾਹਰ ਬੰਨ੍ਹਦੇ ਆ ਕੱਚੇ ਥਾਂ 'ਚ। ਆ ਤੁਸੀਂ ਦੇਖ ਸਕਦੇ ਆ। ਨਹੀਂ ਤਾਂ ਆਮ ਲੋਕਾਂ ਦੇ ਤੁਹਾਨੂੰ ਪਤਾ ਵੀ ਹੁਣ ਫਰਸ਼ਾਂ ਹੀ ਲੱਗੀਆਂ ਜੀ, ਫਰਸ਼ਾਂ ਕਰਕੇ ਵੀ ਥੋੜੇ ਜਿਹੇ ਪਸ਼ੂ ਅਪਸੈਟ ਰਹਿੰਦੇ ਆ, ਬਹਿਣ ਦੀ ਦਿੱਕਤ ਆਉਂਦੀ ਆ। ਪਰ ਇੱਥੇ ਪਸ਼ੂ ਆਰਾਮ ਨਾਲ ਬੈਠੇ ਹੁੰਦੇ ਆ ਜੀ, ਕਿਉਂ ਦਰਖਤ ਲੱਗੇ ਹੋਏ ਆ। ਤੇ ਵਧੀਆ ਬਾਈ ਜੀ, ਕੀ ਪਾਉਣੇ ਆ ਇਹਨਾਂ ਨੂੰ, ਖੁਰਾਕ ਕੀ ਪਾਉਣੇ ਆ?
ਬਾਈ ਜੀ, ਇੱਕ ਕੁਆਂਟਲ ਵੀਹ ਕਿਲੋ ਖਾਲ ਪਾ ਰਹੇ ਇਹਨਾਂ ਨੂੰ ਇੱਕ ਮਹੀਨੇ ਦੀ।
ਠੀਕ ਹੈ।
ਹਾਂਜੀ, ਡੇਢ ਕੁਆਂਟਲ ਦਾਣਾ ਪਾ ਰਹੇ ਜੀ।
ਡੇਢ ਕੁਆਂਟਲ ਦਾ, ਠੀਕ ਹੀ।
ਹਾਂਜੀ, ਪੰਜਾਹ ਕਿਲੋ ਕਣਕ ਪਾ ਰਹੇ ਜੀ, ਪੱਚੀ ਕਿਲੋ ਛੋਲਿਆਂ ਦਾ ਪਾ ਰਹੇ ਜੀ, ਕੈਸ਼ ਛਿਲਕਾ ਜੀ, ਪੱਚੀ ਕਿਲੋ ਸੋਇਆਬੀਨ ਪਾ ਰਹੇ।
ਹਾਂਜੀ, ਛਿਲਕਾ, ਠੀਕ ਹੈ। ਹਾਂਜੀ, ਪੱਚੀ ਕਿਲੋ ਸੋਇਆਬੀਨ, ਠੀਕ ਹੈ।
ਹਾਂਜੀ,
ਤੇ ਵਿੱਚ ਉਹਦੇ ਡੇਢ ਕੁਆਂਟਲ ਖਾਲ ਹੈ।
ਡੇਢ ਇੱਕ ਕੁਆਂਟਲ ਵੀਹ ਕਿਲੋ ਖਾਲ ਪਾ ਰਹੇ ਜੀ
ਮੰਨ ਲਓ ਇਹ ਸਾਰੇ ਸਾਰੇ ਪਸ਼ੂਆਂ ਦਾ ਇੰਨਾ ਕੁ ਨਹੀਂ ਸਰ ਜਾਂਦਾ, ਇੰਨੇ ਕੁ ਨਹੀਂ ਸਰ ਦਿੰਦੇ ਹੈ, ਫਿਰ ਵੀ ਸਿਹਤ ਬਹੁਤ ਸੋਹਣੀ ਹੈ ਪਸ਼ੂਆਂ ਦੀ, ਹਨਾ?
ਸਾਰੇ ਪਸ਼ੂਆਂ ਦਾ। ਹਾਂਜੀ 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 ਹਾਂਜੀ, ਫੇਰ ਵੀ ਸਿਹਤ ਬਹੁਤ ਵਧੀਆ ਪਸ਼ੂ ਦੀ। ਹਾਂਜੀ, ਜ਼ਿਆਦਾ ਤੌਰ ਤੇ ਏਦਾਂ ਵੀ ਥਾਂ ਦੀ ਪ੍ਰੋਬਲਮ ਨਹੀਂ ਆਪਾਂ ਕੋਈ, ਦਰਖਤ ਬਹੁਤ ਜ਼ਿਆਦਾ ਤੇ ਕੱਚਾ ਥਾਂ ਦੀ ਵਰਤੋਂ ਬ- ਜ਼ਿਆਦਾ ਕਰ ਰਹੇ ਪਸ਼ੂਆਂ ਦੀ।
ਹਾਂ ਸਹੀ। ਬਾਕੀ ਬਾਈ ਹਾਂ ਹਾਂ ਹਾਂ, ਇੱਕ ਜਗ੍ਹਾ ਸੋਹਣੀ ਹੈ ਨਾ। ਹਾਂ ਹਾਂ, ਜ਼ਿਆਦੇ ਕਰ ਰਹੇ ਆ।
ਹਾਂਜੀ ਹਾਂਜੀ, ਕੱਚੇ ਥਾਂ ਨਾਲ ਪਸ਼ੂਆਂ ਦੀ ਵਰਤੋਂ ਸਿਹਤ ਵਧੀਆ ਰਹਿ ਰਹੀ ਹੈ ਜੀ।
ਹਾਂ, ਬਾਕੀ ਸੋ ਸਿਹਤ ਵਧੀਆ ਰਹਿੰਦੀ ਹੈ ਨਾ।
ਹਾਂਜੀ ਹਾਂਜੀ, ਪੈਰ ਨਹੀਂ ਕੋਈ ਲੱਗਦਾ, ਨਾ ਕੋਈ ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ ਆ ਰਹੀ ਪਸ਼ੂ ਨੂੰ।
ਹਾਂ, ਕੋਈ ਪੈਰ ਨਹੀਂ ਲੱਗਦੇ ਪਸ਼ੂਆਂ ਦੇ, ਬੈਠਣ 'ਚ ਦਿੱਕਤ ਨਹੀਂ ਆਉਂਦੀ।
ਹਾਂਜੀ,
ਹਾਂ, ਪ੍ਰੋਬਲਮ ਨਹੀਂ ਆ ਰਹੀ। ਮਸਟਾਈਟਸ ਤਾਂ ਮੈਨੂੰ ਲੱਗਦਾ ਅੱਜ ਤੱਕ ਲੇਵੇ ਵਾਲੀ ਬਿਮਾਰੀ ਮੈਂ ਅੱਜ ਤੱਕ ਮੰਨ ਲਓ ਰੱਬ ਸੌਖੀ ਰੱਖੇ ਜੀ ਗਾਂਹ ਨੂੰ ਵੀ ਕੋਈ ਨਹੀਂ ਆਈ।
ਨਹੀਂ, ਨੋ ਨੋ। ਹਾਂਜੀ ਹਾਂਜੀ, ਲੇਵੇ ਦੀ ਪ੍ਰੋਬਲਮ ਕੋਈ ਨਹੀਂ ਆ ਰਹੀ ਇਹਨਾਂ ਨੂੰ।
ਮੇਰੇ ਹਿਸਾਬ ਨਾਲ ਮੈਨੂੰ ਢਾਈ ਤਿੰਨ ਸਾਲ ਹੋ ਗਏ ਤੁਹਾਡੇ ਆਉਂਦੇ ਨੂੰ, ਹਨਾ?
ਹਾਂਜੀ, ਕਿਸੇ ਤੇ ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਢਾਈ ਤੋਂ ਤਿੰਨ ਸਾਲ, ਢਾਈ ਤੋਂ ਤਿੰਨ ਸਾਲਾਂ 'ਚ ਕੋਈ ਇਹ ਚ ਐ ਨਹੀਂ ਆਪਾਂ ਕਹਿ ਸਕਦੇ ਜੀ, ਇੱਕ ਪਸ਼ੂ ਦੇ ਵੀ ਅੱਜ ਤੱਕ ਮੈਂ ਕਦੇ ਟੀਕਾ ਨਹੀਂ ਲਾ ਕੇ ਗਿਆ।
ਹਾਂਜੀ ਹਾਂਜੀ,
ਟੀਕਾ ਭਰਨ ਤੇ ਚੈੱਕ ਕਰਨ ਤੋਂ ਬਿਨਾਂ ਬਾਈਆਂ ਦੇ ਮੈਂ ਅੱਜ ਤੱਕ ਘਰੇ ਨਹੀਂ ਆਇਆ ਬਾਹਰ।
ਗੱਭਣ ਤੋਂ ਬਿਨਾਂ ਗੱਭਣ ਤੋਂ ਬਿਨਾਂ ਆ ਨਹੀਂ ਰਹੇ ਜੀ, ਗੱਭਣ ਹੀ ਕਰਦੇ ਪਸ਼ੂ।
ਹਾਂ, ਕਦੇ ਨਹੀਂ ਆਇਆ।
ਠੀਕ ਹੈ। ਹਾਂਜੀ ਹਾਂਜੀ ਹਾਂਜੀ,
ਕੱਲੀ ਪਸ਼ੂ ਟੀਕਾ ਭਰਨਾ ਤੇ ਚੈੱਕ ਕਰਦੇ ਆ ਜੀ ਬਸ। ਮੰਨ ਲਓ ਵੀ ਇਹ ਜਿਵੇਂ ਮਰਜ਼ੀ ਰੱਖ ਲਓ, ਇਹਨਾਂ ਦੀ ਸੇਵਾ ਰੱਖ ਲਓ, ਮੰਨ ਕੇ ਸਾਂਭ ਸੰਭਾਲ ਰੱਖ ਲਓ, ਕੁਝ ਵੀ ਰੱਖ ਲਓ ਜੀ। ਵੀ ਮੰਨ ਲਓ ਵਾਤਾਵਰਨ ਤੇ ਪੂਰਾ ਡਿਪੈਂਡ ਕਰਦਾ ਪਸ਼ੂ, ਕਿਉਂ ਬਾਈ ਖੇਤ 'ਚ ਬੈਠੇ ਆ, ਪਾਣੀ ਵੀ ਵਧੀਆ ਇੱਥੇ, ਬਹੁਤ ਵਧੀਆ ਪਾਣੀ ਹੈ ਇਹਨਾਂ ਦਾ ਪੀਣ 'ਚ ਵੀ। ਕਿਉਂ ਪਸ਼ੂ ਵੀ ਫਿਰ ਪਾਣੀ ਬਹੁਤ ਮੇਨ ਚੀਜ਼ ਆ ਜੀ ਪਸ਼ੂਆਂ ਵਾਸਤੇ, ਆਪਾਂ ਨੂੰ ਵੀ ਪਤਾ ਜਿੱਥੇ ਪਾਣੀ 'ਚ ਸ਼ੋਰਾ ਹੈ, ਤੁਸੀਂ ਜਿੰਨਾ ਕੁਛ ਮਰਜ਼ੀ ਪਸ਼ੂ ਨੂੰ ਪਾਈ ਜਾਓ।
ਜ਼ਿਆਦਾ ਤੌਰ ਤੇ ਸੁਬਾਹ ਅਸੀਂ ਪੱਠੇ ਨੂੰ ਪਾਉਣ ਤੋਂ ਪਹਿਲਾਂ ਨਵਾਉਣ ਦੀ ਸੀ ਦੇਖਭਾਲ ਕਰ ਰਹੇ ਇਹਨਾਂ ਦੀ, ਸੇ- ਸਿਹਤ ਦੀ ਸੰਭਾਲ ਕਰ ਰਹੇ ਇਹਨਾਂ ਦੀ।
ਹਾਂ ਹਾਂ ਹਾਂ, ਉਹ ਹਾਂ ਉਹੋ ਹੀ ਹੈ ਨਾ ਬਾਈ, ਉਹੀ
ਪੱਠੇ ਜ਼ਿਆਦਾ ਬਾਅਦ ਬਾਅਦ ਵਿੱਚ ਪਾਉਣੇ, ਪਹਿਲਾਂ ਅਸੀਂ ਇਹਨਾਂ ਦੀ ਦੇਖਭਾਲ ਕਰਨੀ ਹੈ, ਨਵਾਉਣੇ ਆ, ਨਵਾ ਕੇ ਫੇਰ ਪੱਠੇ ਪਾਉਣੇ ਇਹਨਾਂ ਨੂੰ ਜੀ।
ਬਾਅਦ ਚ ਪਾਉਣੇ ਆ, ਪਹਿਲਾਂ ਸ਼ੁਰੂ ਚ ਨਵਾਉਣੇ ਆ ਉੱਠਣ ਸਾਰ। ਅੱਛਾ, ਸ਼ੁਰੂ ਚ ਪਹਿਲਾਂ ਸੁਬਾਹ ਹੈ
ਹਾਂਜੀ, ਆਪ ਨਹਾਈਏ ਜਾਂ ਨਾ ਨਹਾਈਏ, ਪਰ ਇਹਨਾਂ ਨੂੰ ਨਵਾ ਕੇ ਪੱਠੇ ਪਾਉਣੇ ਹੁਣ।
ਇਹਨਾਂ ਨੂੰ ਨਵਾ ਕੇ ਪੱਠੇ ਪਾਉਣੇ ਆ। ਸਹੀ ਹੈ ਬਾਈ।
ਹਾਂਜੀ ਹਾਂਜੀ, ਜ਼ਿਆਦਾ ਤੌਰ ਤੇ ਸ਼ੌਂਕ ਵੀ ਆ ਆਪਾਂ ਨੂੰ, ਸ਼ੌਂਕ ਵੀ ਆ ਸਿੰਗ ਸੁੰਗ ਪੈਰ ਪੂਰ ਦੀ, ਪੈਰ ਨਹੀਂ ਬਣਾਉਂਦੇ ਅਸੀਂ, ਸਿੰਗ ਜ਼ਰੂਰ ਬਣਾ ਲੈਂਦੇ ਆ।
ਫਿਰ ਯਾਰ ਮੰਨ ਲਓ ਪੁੱਤਾਂ ਵਾਂਗੂ ਪਾਲਦੇ ਆ। ਹਾਂ, ਸਿੰਗ ਬਣਾਉਣੇ ਆ, ਠੀਕ ਹੈ।
ਹਾਂਜੀ, ਤੇ ਜ਼ਿਆਦਾ ਤੌਰ ਤੇ ਵੀ ਅਸੀਂ ਸਰੋਂ ਦਾ ਤੇਲ ਦੀ ਬਹੁਤ ਵਰਤੋਂ ਕਰ ਰਹੇ ਇਹਨਾਂ ਤੇ।
ਪੈਰਾਂ ਦੀ ਤਾਂ ਲੋੜ ਨਹੀਂ ਪੈਂਦੀ ਹੈ ਨਾ। ਅੱਛਾ, ਸਰੋਂ ਦੇ ਤੇਲ ਦੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਸਰੋਂ ਦੇ ਤੇਲ ਨਾਲ ਪਸ਼ੂ ਨਾ ਤਾਂ ਕੋਈ ਸਿੰਗ ਮਾਰੇ।
ਹਾਂ, ਮੰਨ ਲਓ ਲਾਉਂਦੇ ਰਹਿੰਦੇ ਹੋ ਤੁਸੀਂ।
ਠੀਕ ਹੈ ਜੀ। ਹਾਂ, ਤੇ ਛੇ ਮਹੀਨੇ ਬਾਅਦ ਇੱਕ ਇਹਦੇ ਪਸ਼ੂਆਂ ਦੇ ਲਾ ਕੇ ਆਪਾਂ ਸਿੰਗ ਬਣਾ ਲਈਏ ਆਪਾਂ, ਤੇ ਜ਼ਿਆਦਾ ਤੌਰ ਤੇ ਆਪਾਂ ਨੂੰ ਕਲਫ ਲਾ ਲਈਏ ਨਾ, ਤੇ ਕਲਫ ਨਾਲ ਬਹੁਤ ਵਧੀਆ ਠੰਡਾ ਸਰੀਰ ਰਹਿੰਦਾ ਪਸ਼ੂਆਂ ਦਾ।
ਹਾਂ ਹਾਂ, ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ ਹਾਂਜੀ, ਜ਼ਿਆਦਾ ਤੌਰ ਤੁਹਾਨੂੰ ਦਿਖਾ ਦਿੰਦੇ ਆਪਾਂ, ਕਲਫ ਲੱਗੀ ਹੋਈ ਹੈ ਪਸ਼ੂਆਂ ਦੇ।
ਉਹ ਵੀ ਕਰਦੇ ਆ ਵਰਤੋਂ ਤੁਸੀਂ? ਠੀਕ ਹੈ, ਠੀਕ। ਅੱਛਾ, ਕਲਫ ਲੱਗੀ ਵੀ ਹੈ ਇਹਨਾਂ ਦੇ।
ਹਾਂਜੀ ਹਾਂਜੀ, ਕਲਫ ਲੱਗੀ ਹੋਈ ਸਿੰਗਾਂ ਦੇ, ਤੇ ਆਪਾਂ ਇਹਨਾਂ ਦੇ ਸਰੋਂ ਦੀ ਤੱਕ ਤੇਲ ਮਾਰ ਦਈਏ ਤਾਂ ਏਦਾਂ ਤਿਲਕਣਗੇ ਵੀ ਜਿਵੇਂ ਸ਼ੀਸ਼ਾ ਹੁੰਦਾ।
ਹਾਂ, ਦਿਖਾਈ ਮਾੜਾ ਜਿਹਾ।
ਹਾਂਜੀ ਹਾਂਜੀ,
ਹੂੰ, ਉੱਪਰੋਂ ਚਮਕਣ ਲੱਗ ਗਿਆ ਸਿੰਗ, ਦੇਖ ਲਓ, ਗੱਲ ਸਹੀ ਹੈ ਬਾਈ।
ਹਾਂਜੀ।
ਹੂੰ। ਅੱਛਾ, ਇਹ ਲਾ ਕੇ ਰੱਖਦੇ ਆ ਬਾਈ ਤੁਸੀਂ ਹੈਂ?
ਚਲਕੂਗਾ ਸਿੰਘ ਸਿੰਘ। ਹਾਂਜੀ, ਸਰੋਂ ਦੇ ਤੇਲ ਦੀ ਵਰਤੋਂ ਬਹੁਤ ਬਹੁਤ ਕਰ ਰਹੇ ਸੀ ਇਹਨਾਂ ਤੇ ਹੀ।
ਨਹੀਂ ਨਹੀਂ ਬਾਬਾ, ਸਹੀ ਹੈ ਬਾਈ, ਪੁੱਤਾਂ ਵਾਂਗੂ ਪਾਲਦੇ ਆ, ਫਿਰ ਵਰ ਵੀ ਦਿੰਦਾ ਪਸ਼ੂ।
ਹਾਂਜੀ ਹਾਂਜੀ ਹਾਂਜੀ
ਦੇਖ ਲਓ ਤੁਸੀਂ, ਸਿੰਗ ਐ ਚਮਕਣ ਲੱਗ ਗਿਆ ਜੀ ਪੂਰਾ।
ਹਾਂਜੀ ਹਾਂਜੀ।
ਗੱਲ ਸਹੀ ਹੈ ਬਾਈ ਦੀ। ਸਾਂਭ ਸੰਭਾਲ ਦੀ ਗੱਲ ਆ ਜੀ, ਦੇਖੋ ਤੁਸੀਂ, ਚਲੋ ਆਪਾਂ ਰਿਜ਼ਲਟ ਤਾਂ ਤੁਹਾਨੂੰ ਆਪਦਾ ਦਿਖਾਇਆ ਹੀ ਦਿਖਾਇਆ।
ਤੇ ਸਾਰੇ ਪਸ਼ੂਆਂ ਦੇ ਇਦਾਂ ਕਰਦੇ ਜੀ।
ਹਾਂ, ਐ ਨਹੀਂ ਆ ਕੱਟੀਆਂ ਬਾਈ ਦੀਆਂ ਤਿਆਰ ਹੁੰਦੀਆਂ ਵਧੀਆ। ਇਹ ਬਾਈ ਸਾਰੇ ਪਸ਼ੂ ਘਰ ਦੇ ਹੀ ਆਪਣੇ?
ਹਾਂਜੀ ਹਾਂਜੀ ਹਾਂਜੀ।
ਮੰਨ ਲਓ ਵੀ ਪਹਿਲਾਂ ਕੋਈ ਖਰੀਦਿਆ ਤਾਂ ਨਹੀਂ, ਉਹ ਸ਼ਾਇਦ ਉਹ ਮੱਝ ਆ ਇਕੱਲੀ ਹੈ ਨਾ?
ਇੱਕ ਖੁਰਾਕ ਖਰੀਦੀ ਹੋਈ ਹੈ ਮੱਝ ਜੀ।
ਅੱਛਾ, ਇਹ ਸਾਰੇ ਘਰ ਦੇ ਆ। ਮੰਨ ਲਓ ਆਪਦੀ ਮੰਨ ਲਓ ਬਚਤ ਹੀ ਆ ਹੁਣ ਤੱਕ ਦੀ।
ਹਾਂਜੀ, ਬਾਕੀ ਘਰ ਦਾ। ਹਾਂਜੀ।
ਤੇ ਕਿੰਨਾ ਦੁੱਧ ਪਾ ਦਿੰਦੇ ਆ ਬਾਈ?
ਹਾਂਜੀ ਹਾਂਜੀ। ਦੁੱਧ ਪਾ ਦੇ ਪੰਦਰਾਂ ਲੀਟਰ ਪਾ ਦੇ, ਪੰਦਰਾਂ ਵੀਹ ਲੀਟਰ ਦੁੱਧ ਪਾ ਦਿੰਦੇ।
ਪੰਦਰਾਂ ਵੀਹ ਲੀਟਰ ਦੁੱਧ, ਜਿਵੇਂ ਹੁਣ ਤੋਕਣਾ ਇਹ।
ਹਾਂਜੀ ਹਾਂਜੀ, ਟੁਕੜਾ ਕਰਕੇ ਤਾਂ ਬਸ ਪੰਦਰਾਂ ਕੁ ਲੀਟਰ ਪੈਂਦਾ, ਸੱਦਰਾਂ ਦਾ ਵੱਧ ਵੱਧ ਪੈ ਜਾਂਦਾ।
ਹਾਂ ਹਾਂ, ਉਦੋਂ ਉਦੋਂ ਬਾਅਦ ਤਾਂ ਚਲੋ ਹਾਂ ਚੰਗੇ ਦੁੱਧ ਵਾਲੀਆਂ ਮੱਝਾਂ ਹੀ ਆ ਬਾਈ ਸਾਰੀਆਂ ਨਾ ਆਪਣੀਆਂ।
ਹਾਂਜੀ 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 ਹਾਂਜੀ।
ਹਾਂ, ਆਹ ਝੋਟੀ ਨੇ ਕਿੰਨਾ ਦੁੱਧ ਦਿੱਤਾ ਪਹਿਲੇ?
ਪਹਿਲੇ ਸਵੇਰੇ ਪੰਜ ਲੀਟਰ ਦਾ ਦੁੱਧ ਦਿੱਤਾ ਡੰਗ ਦਾ ਜੀ।
ਅੱਛਾ, ਮੰਨ ਲਓ ਦਸ ਕਿਲੋ ਦੁੱਧ ਦਿੱਤਾ ਨਾ।
ਹਾਂ, ਕੱਟੇ ਨੂੰ ਚੁੰਘਾ ਕੇ ਆਪਾਂ ਪੰਜ ਸਾਢੇ ਪੰਜ ਲੀਟਰ ਦਾ ਦੁੱਧ ਚੋਂਦੇ।
ਚੋਂਦੇ ਰਹੇ ਆ।
ਹਾਂਜੀ,
ਠੀਕ ਹੈ ਠੀਕ ਹੈ, ਬਾਹਲੀ ਮਿਹਨਤੀ ਗਿਣਤੀ ਨਹੀਂ ਕਰਦੇ ਤੁਸੀਂ।
ਬਾਹਲੀ ਜਿੰਨੀ ਮਿਹਨਤ ਕਰਦੇ। ਹਾਂਜੀ, ਜ਼ਿਆਦਾ ਤੌਰ ਤੇ ਇਹਨਾਂ ਦੀ ਸਿੰਗਾਂ ਦੀ ਦੇਖਭਾਲ ਕਰੀਏ ਤਾਂ ਪਸ਼ੂ ਖਰ ਖੁਰਕਦਾ ਨਹੀਂ ਗਾ ਜੀ।
ਹਾਂ, ਸਹੀ ਹੈ ਸਹੀ ਹੈ, ਮੈਂ ਸਮਝ ਗਿਆ ਤੁਹਾਡੀ। ਹਾਂ, ਖੁਰਕਦਾ ਨਹੀਂ, ਸੋਹਣਾ ਲੱਗਦਾ ਨਾਲੇ ਬਾਈ ਖੜਾ।
ਕਿਸੇ ਪਸ਼ੂ ਦੇ ਵੇਖ ਲਓ ਕੋਈ ਨਹੀਂ ਮਾਰਦਾ ਗਾ, ਖੁਰਲੀ ਨਾਲ ਨਹੀਂ ਮਾਰਦਾ ਗਾ।
ਹਾਂ, ਨਹੀਂ ਨਹੀਂ ਸਹੀ। ਇੱਕ ਬਾਈ ਥਾਂ ਦਾ ਬਹੁਤ ਫਰਕ ਹੈ ਨਾ, ਕੱਚੇ ਥਾਂ ਦਾ ਬਹੁਤ ਜ਼ਿਆਦਾ ਫਰਕ ਹੈ। ਆਹ ਝੋਟੀ ਵੀ ਘਰ ਦੀ ਆ ਆਪਣੀ ਬਾਈ, ਹੈ ਨਾ?
ਹਾਂਜੀ ਹਾਂਜੀ, ਨੀਲੀ ਰਾਵੀ ਦੀ ਝੋਟੀ।
ਇਹ ਤੁਸੀਂ ਮੁਰਾ ਦੇ ਮੁਰਾ ਦੇ ਨੀਲੀ ਰਾਵੀ ਭਰਾਇਆ ਸੀਗਾ?
ਹਾਂਜੀ, ਪਹਿਲਾਂ ਦੀ ਤੁਹਾਡੇ ਆਉਣ ਤੋਂ ਪਹਿਲਾਂ ਦੀ ਇਹ।
ਇਹ ਆਪਣੇ ਆਉਣ ਤੋਂ ਤਾਂ ਪਹਿਲਾਂ ਹਨਾ? ਕਿਉਂ ਮੈਂ ਤਾਂ ਤੁਹਾਡੇ ਆਹ ਝੋਟੀ ਦੇ ਹੀ ਆਉਣ ਲੱਗਿਆ ਜੀ। ਮੰਨ ਕੇ ਚੱਲੋ ਵੀ ਮੈਂ ਤਾਂ ਐਤਕੀ ਆ ਸਾਰੇ ਪਸ਼ੂਆਂ ਦੇ ਆਈ ਕੀਤੀ ਆ।
ਇਹ ਢਾਈ ਢਾਈ ਸਾਲ ਦੀ, ਢਾਈ ਪੌਣੇ ਕੁ ਤਿੰਨ ਸਾਲ ਦੀ ਝੋਟੀ ਹੈ। ਤੁਸੀਂ ਦੋ ਕੁ ਸਾਲ ਤੋਂ ਆ ਰਹੇ ਸਾਡੇ ਕੋਲ, ਢਾਈ ਸਾਲ ਤੋਂ ਆ ਰਹੇ।
ਹਾਂ ਹਾਂ ਹਾਂ, ਇਹ ਪਹਿਲਾਂ ਦੀ ਆ ਆਪਣੇ ਤੋਂ ਆਉਣ ਤੋਂ ਤਾਂ।
ਹਾਂਜੀ ਹਾਂਜੀ ਹਾਂਜੀ
ਹਾਂ, ਥੋੜੀ ਜਿਹੀ ਓਵਰ ਵਾਈਟਨੈਸ ਆਈ ਆ। ਉਹ ਮੁਰਾ ਦੀ ਆਈ ਹੈ ਨਾ ਝੋਟੀ ਇਹ?
ਹਾਂਜੀ ਹਾਂਜੀ ਹਾਂਜੀ, ਟੀਕੇ ਦੀ ਆਈ।
ਇਹ ਟੀਕੇ ਦੀ ਆਈ ਹੈ? ਟੀਕੇ ਦੀ ਆਈ ਹੈ, ਠੀਕ ਹੈ ਠੀਕ। ਪਹਿਲਾਂ ਵੀ ਬਾਈ ਪਸ਼ੂ ਵਧੀਆ ਰਹੀ ਜਾਂਦੇ ਸੀਗੇ, ਪਹਿਲਾਂ ਦਿੱਕਤ ਆਉਂਦੀ ਸੀ?
ਹਾਂਜੀ ਹਾਂਜੀ, ਪਹਿਲਾਂ ਵੀ ਦਿੱਕਤ ਆਉਂਦੀ ਸੀ, ਥੋੜੀ ਆਉਂਦੀ ਸੀ, ਪਰ ਇੰਨੀ ਨਹੀਂ ਆ ਰਹੀ ਸੀ।
ਅੱਛਾ ਅੱਛਾ, ਜਿਉਂਦੇ ਆਪਾਂ ਹੁਣ ਚਲੋ ਕਨਫਰਮ ਹੋ ਗਿਆ, ਹੁਣ ਤਾਂ ਚਲੋ ਰੱਬ ਨੇ ਸੋਹਣੀ ਲਈ ਆ ਨਾ, ਵਧੀਆ ਸੈੱਟ ਹੋ ਗਿਆ ਕੰਮ।
ਹਾਂਜੀ, ਹਾਂ, ਹੁਣ ਥੋੜੀ ਘੱਟ ਗਈ ਪ੍ਰੋਬਲਮ। ਹਾਂਜੀ ਹਾਂਜੀ ਹਾਂਜੀ।
ਕਿਉਂ ਜਿਵੇਂ ਹੁਣ ਉਹ ਸਾਹਮਣੇ ਤੁਹਾਡੇ ਸਾਹਮਣੇ ਹੈ ਜੀ, ਤਿੰਨੇ ਮੱਝਾਂ ਇੱਕ ਇੱਕੇ ਵਾਰੀ ਚ ਗੱਭਣ, ਇੱਕ ਤਾਂ ਚਲੋ ਖਰਚਾ ਨਹੀਂ ਬੰਦੇ ਨੂੰ ਪੈਂਦਾ, ਠੀਕ ਹੈ, ਇੱਕ ਇੱਕੇ ਵਾਰੀ ਚ ਪਸ਼ੂ ਇਹ ਸਾਰੇ ਬਾਈ ਦੇ ਗੱਭ ਹੋ ਚੁੱਕੇ ਆ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਧੰਨਵਾਦ।